ਚੱਲ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕੁੱਕਰੀ ਹੀਰਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਪੰਜ ਨਗ ਆ ਜੀ, ਜਿਹਦੇ 'ਚ ਇੱਕ ਤੋਕੜ ਗੱਭਣ ਚੈੱਕ ਪਾਸ ਆ, ਤਿੰਨ ਤੋਕੜ ਵਹਿੜਾਂ ਨੇ ਤੇ ਇੱਕ ਬਾਈ ਕੋਲ ਵਛੇਰੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਦੂੰਗਾ ਜੀ। ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ ਪਸੰਦ ਆਉਂਦਾ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵਿੱਕੀ, ਪਿੰਡ ਕੋਕਰੀ ਹੇਰਾਂ, ਜ਼ਿਲ੍ਹਾ ਤੇ ਤਹਿਸੀਲ ਮੋਗਾ ਬਾਈ।
ਮੋਬਾਈਲ ਨੰਬਰ ਜੀ।
8696973700।
ਠੀਕ ਹੈ ਵੀਰੇ, ਪੰਜ ਨਗ ਆ ਜੀ।
ਹਾਂ, ਪੰਜ, ਇੱਕ ਵਛੇਰੀ ਤੇ ਇੱਕ ਤੋਕੜ ਗੱਭਣ, 2.5 ਮਹੀਨਿਆਂ ਦੀ ਚੈੱਕ ਪਾਸ ਤੇ ਤਿੰਨ ਤੋਕੜਾ।
ਠੀਕ ਹੈ ਜੀ। ਇੱਕ ਨੰਬਰ ਵੈੜ ਵੀਰੇ, ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜਾ ਸੂਈ ਆ ਬਾਈ, ਤੀਜੇ ਲਈ ਗੱਭਣ ਆ, 2.5 ਮਹੀਨਿਆਂ ਦੀ।
ਚੈੱਕ ਪਾਸ ਆ ਜੀ।
ਆਪਣੀ ਚੈੱਕ ਪਾਸ ਕਰਾ ਕੇ ਲਿਆਂਦੀ, ਆਪਦੀ ਕਰਾ ਕੇ ਲੈ ਕੇ ਜਾਇਓ।
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ 5 ਲੀਟਰ ਆ, ਪਰ 4 ਲੀਟਰ ਦੀ ਗਾਰੰਟੀ ਆ। ਥਣਾ ਦੀ ਗਾਰੰਟੀ, ਹਾਂ ਥਣਾ ਦੀ ਗਾਰੰਟੀ ਆ, ਠੰਡੀ ਦੀ ਗਾਰੰਟੀ ਆ,
ਚਾਰ ਜੋਕ ਕੇ ਲੈ ਜੇ ਆਪਦਾ। ਠੀਕ ਆ, ਤੋਰ ਕੇ ਦਿਖਾ ਦਿਓ ਜੀ। ਠੀਕ ਹੈ ਵੀਰੇ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਹੈ ਜੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਸ਼ਾਂਕ ਇਹਦੇ ਭੋਰਾ ਵੀ ਨਹੀਂ ਜੀ।
ਥਣਾ ਦੀ ਤੇ ਦੁੱਧ ਦੀ ਫੁੱਲ ਗਾਰੰਟੀ ਆ।
ਠੀਕ ਹੈ, ਸਪੈਸ਼ਲ ਬੇਨਤੀ ਆ ਬਈ ਆਪਦਾ ਡਾਕਟਰ ਪਰਸਨਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ, ਕਿਉਂਕਿ ਬਾਈ ਤੁਸੀਂ ਪੈਸੇ ਲਾਉਣੇ ਹੁੰਦੇ ਆ, ਆਪਦੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਬਾਅਦ ਚ ਕੋਈ ਲਾਂਭਾ ਨਹੀਂ ਜੀ।
ਹਾਂ, ਉਹਦਾ ਡਾਕਟਰ ਨਾਲ ਲਿਆਇਓ ਬਾਈ। ਇੱਕ ਆਪਾਂ ਬਾਈ ਆਪਾਂ ਆਪਦਾ ਮਿਹਨਤ ਵਾਲੀ ਗੱਲ ਆ, ਆਪਾਂ ਇੱਥੋਂ ਡਾਕਟਰ ਸੱਦਣਾ ਹੀ ਨਹੀਂ, ਆਪਦਾ ਹੀ ਲਿਆਇਓ।
ਇਹ ਤਾਂ ਗੱਲ ਹੈ ਕਿ ਬਾਅਦ ਚ ਅਗਲਾ ਕਹਿੰਦਾ ਡਾਕਟਰ ਵਾਲਿਆ ਹੋਊਗਾ ਹਨਾ।
ਹਾਂ, ਆਪਣੀ ਬਾਈ ਚੈੱਕ ਕਰਾਈ, ਆਪਾਂ ਨੂੰ ਡਾਕਟਰ ਨੇ ਢਾਈਆਂ ਦੇ ਦੱਸਿਆ। ਉਹ ਕਈ ਵਾਰੀ ਡਾਕਟਰ ਦੀ ਸਮਝ ਦਾ ਫਰਕ ਹੁੰਦਾ ਦਸਾਂ ਪੰਜ।
5-10 ਦਿਨ ਤਾਂ ਇੱਧਰ ਉੱਧਰ ਹੋ ਜਾਂਦੇ ਹੁੰਦੇ, ਉਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ।
ਹਾਂ, ਤੁਸੀਂ ਬਾਈ ਆਪਦਾ ਸੌਦਾ ਕਰ ਲਿਆ, ਉਹਦਾ ਡਾਕਟਰ ਲਿਆਇਓ। ਇੱਕ ਆਪਾਂ ਹੋਰ ਗੱਲ ਕਹਿਣੀ ਆ ਬਾਈ, ਪਿਛਲੀ ਵੀਡੀਓ 'ਚ ਵੀ ਆਪਾਂ ਇਹ ਗਾਂ ਪਾਈ ਸੀ, ਬਾਹਲੇ ਬੰਦੇ ਭੈਣ ਭਰਾ ਕਹਿੰਦੇ ਸੀ ਬਾਈ ਇਹ ਸਕਿਨ ਦੀ ਬਿਮਾਰੀ 'ਚ ਤਾਂ ਨਹੀਂ ਆਈ।
ਇਹ ਤਾਂ ਗੱਲ ਹੈਗੀ।
ਬਾਈ ਜੇ ਇੱਕ ਦਾਣਾ ਵੀ ਹੋਵੇ ਆਪਾਂ ਗਾਂ ਫ੍ਰੀ ਦੇ ਦਾਂਗੇ। ਇਹਦੇ ਉਹੀ ਆ ਨਾ, ਇਹਦੇ ਲੂਈ ਵੀ ਖੜਨੀ, ਇਹਦਾ ਪਿੰਡ ਤੇ ਆਦਾ ਦਾਗ ਇਹਦੇ ਜਮਾਂਦਰੂ ਆ ਕਾਲੇ ਕਾਲੇ, ਤਾਂ ਇੱਕ ਵੀ ਸਕਿਨ ਦਾ ਦਾਗ ਹੋਵੇ ਮੈਂ
ਨਹੀਂ, ਉਹ ਲੂਈ ਖੜਮੀ ਆ ਇਹਦੀ। ਠੀਕ ਆ, ਇਹਨੇ ਇਹ ਤਾਂ ਵੈਸੇ ਹੀ ਪ੍ਰਿੰਟ 'ਚ ਹੀ ਆਇਆ ਵਾ ਇਦਾਂ ਦਾ।
ਇਹਦਾ ਦਰ ਆਈ ਆ, ਜਾਣੀ ਸਕਿਨ ਸਕੂਨ ਦੀ ਬਿਮਾਰੀ ਕੋਈ ਨਹੀਂ ਇਹਨੂੰ।
ਠੀਕ ਹੈ ਜੀ। ਤੇ ਬਾਈ ਕੀਮਤ ਜਾਇਜ਼ ਜੀ ਜਿਹੜੇ ਲੈਣੇ ਆ,
ਬਸ 20,000 ਰੁਪਇਆ ਮੁੱਲ ਆ ਬਾਈ ਇਹਦਾ।
ਹੋ ਜੂ ਮਾਣ ਤਾਣ।
ਬਸ ਮਾਣ ਤਾਨ ਤੇਰੇ ਵੀਡੀਓ ਤੇ ਹੀ ਕਰ ਦੇਣਾ, 19,000 ਦੀ ਦੇ ਦੇਣੀ ਆ।
ਠੀਕ ਹੈ ਵੀਰੇ।
ਗੱਭਣ ਆ 2.5 ਮਹੀਨਿਆਂ ਦੀ, 5 ਲੀਟਰ ਦੁੱਧ ਆ, 4 ਦੀ ਗਰੰਟੀ।
ਚਾਰ ਮੰਨ ਕੇ ਆ ਜਾਓ ਜੀ।
ਹਾਂ, ਠੰਡੀ ਚਵਾਈ ਦੀ ਓਕੇ।
ਠੀਕ ਆ। ਜਿਹੜਾ 2 ਨੰਬਰ ਨਗ ਆ ਬਾਈ।
ਇਹਦੇ ਥੱਲੇ ਬਾਈ ਦੁੱਧ 8 ਲੀਟਰ ਆ, 7 ਦੀ ਆਪਾਂ ਗਾਰੰਟੀ ਲੈਂਦੇ, ਆਪਣੇ ਕੋਲੇ ਰਾਤ ਹੀ ਆਈ ਆ।
ਠੀਕ ਆ, ਥਣਾ ਦੀ ਗਾਰੰਟੀ ਆ।
ਕੋਈ ਥਣਾ ਦੀ ਫੁੱਲ
ਪਾਸਾ ਥੋੜਾ ਜਿਹਾ ਰੱਖਦੀ ਆ ਇਹ 19-21 ਦਾ।
ਵੈਸੇ ਹੀ ਹੋ ਜਾਂਦਾ ਵਾ, ਥਣਾ 'ਚ ਨਹੀਂ ਪਰ ਧਾਰਾਂ 'ਚ ਨਹੀਂ।
ਠੀਕ ਆ, ਥੋੜਾ ਜਿਹਾ 19-21 ਦਾ ਹੈਗਾ। ਇਹ ਨਾ ਚੋਣ ਚ ਵੀ ਕਈ ਵਾਰ ਟੇਢਾ ਹੋ ਜਾਂਦਾ ਵੀਰੇ ਹਵਾਨਾ। ਥਣਾ ਦੀ ਥਣਾਂ ਦੀ ਓਕੇ ਹੋਊਗੀ, ਬੇਫਿਕਰ ਹੋ ਜਾਓ। ਰੰਗ ਪ੍ਰਿੰਟ ਦੀ ਵੀ ਚੰਗੀ ਆ, ਬਾਕੀ ਦੁੱਧ ਵੀ ਇਹਦਾ ਸੰਘਣਾ ਹੋਊਗਾ। ਦੁੱਧ 9 ਲੀਟਰ ਆ, ਤੁਸੀਂ 8 ਮੰਨ ਕੇ ਆ ਜਾਓ, 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਵੀਰ ਇਹਦੀ ਚਵਾਈ ਕਰ ਸਕਦਾ ਜੀ।
ਕੋਈ ਭੂਰ ਨਹੀਂ, ਛਿੱਟਾ ਨਹੀਂ,
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ, ਸੋਹਣਾ ਕੱਟ ਵਾਲਾ ਹਵਾਨਾ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਚਾਰ ਹੀ ਥਣ, 9 ਕਿਲੋ ਦੁੱਧ ਦੇ ਆਪਦੇ ਡੱਬੇ ਮਾਰ ਕੇ ਲੈ ਜਾਓ ਤੇ ਜਾਇਜ਼ ਡਿਮਾਂਡ ਵੀਰੇ।
ਨਹੀਂ 8 ਕਿਲੋ ਦੁੱਧ ਆ ਬਾਈ।
ਸੌਰੀ, 8 ਕਿਲੋ ਦੇ ਜੀ।
ਬਸ ਇਹ ਵੀ ਬਾਈ 18,000 ਚ ਮਾਨਤਾਨ ਕਰ ਦੂੰ, ਫਿਰ ਵੱਧ ਕਰ ਦੂੰ।
ਜੋੜਾ ਲੈ ਜੇ ਸੱਜਣ ਕੋਈ। ਠੀਕ ਹੈ,
ਥਣਾਂ ਦੀਆਂ ਇਹ ਵੀ ਦੋਨੇ ਓਕੇ ਆ।
ਠੀਕ ਹੈ ਵੀਰੇ। ਤੇ ਨਗ ਨੰਬਰ ਆ ਗਿਆ ਬਾਈ 3 ਆਪਣਾ।
ਇਹ ਪਲੂਣ ਆ ਵੀਰੇ, ਦੁੱਧ ਇਹਦੇ ਥੱਲੇ ਵੀ 8 ਲੀਟਰ, ਇਹਦੀ ਵੀ ਆਪਾਂ 7 ਦੀ ਗਾਰੰਟੀ ਆ।
ਠੀਕ ਆ। ਸੈਂਗਾ ਮਾਰਦੀ ਮੂਰਦੀ ਤਾਂ ਨਹੀਂ?
ਨਾ ਨਾ, ਮਾੜੇ ਮਾੜੇ ਆ ਲੈ।
ਠੀਕ ਹੈ, ਉਹੀ ਕਈ ਵੀਰ ਨਹੀਂ ਦਿਖਾਉਂਦੇ ਹਨਾ।
ਹਾਂ, ਥਣਾਂ ਦੀ ਉੱਤੇ ਭਾਰ, ਥਣਾਂ ਦੀ ਭੂਰ ਛਿੱਟੇ ਦੀ ਫੁੱਲ ਗਾਰੰਟੀ, ਬਿਨਾਂ ਨਿਆਣੇ ਤੋਂ ਚੋਲੇ ਕੇ।
7। ਠੀਕ ਆ। ਤੇ ਬਈ ਇਹ ਬਣੀ ਬੁਣੀ ਤਾਂ ਨਹੀਂ ਦੱਸਿਆ ਮਾਲਕਾਂ ਨੇ?
ਇਹਦੀ ਯਾਰ ਆਪਾਂ ਭਾਈ ਤੈਨੂੰ ਗੱਲ ਦੱਸ ਦਿੰਨਾ ਮੈਂ, ਇਹ ਆਪਾਂ ਨਾ ਚੈੱਕ ਕਰਾਈ ਸੀ ਉਹਨਾਂ ਦੇ ਘਰੇ, ਆਪਾਂ ਤਾਂ ਵੈਸੇ ਫੰਡਰ ਕਰਕੇ ਹੀ ਦੇਣੀ ਆ। ਉੱਥੇ ਜਾਣੀ ਡਾਕਟਰ ਕਹਿੰਦਾ ਸੀ ਵੀ 10 ਦਿਨਾਂ ਨੂੰ ਦੁਬਾਰਾ ਚੈੱਕ ਕਰਾਂਗੇ।
ਕਨਫਰਮ ਨਹੀਂ ਹੋਇਆ ਡਾਕਟਰ ਤੋਂ।
ਹਾਂ, ਆਪਾਂ ਤਾਂ ਭਾਈ ਫੰਡਰ ਦੀ ਪੈਸੇ ਲੈਣੇ ਆ, ਉਹ ਅਗਲੇ ਦੀ ਕਿਸਮਤ ਆ।
ਠੀਕ ਆ ਜੀ। ਬਈ ਕਨਫਰਮ ਨਹੀਂ ਡਾਕਟਰ ਦਾ, ਖਾਲੀ ਵੀ ਹੋ ਸਕਦੀ, ਗੱਭਣ ਵੀ ਹੋ ਸਕਦੀ ਆ।
ਹਾਂ, ਗੱਬਣ 50-50 ਆ ਆਪਾਂ।
50-50 ਆ।
ਹਾਂ,
ਆਪਾਂ ਪੈਸੇ ਖਾਲੀ ਦੇ 7 ਕਿਲੋ ਦੁੱਧ ਦੇ ਲੈਣੇ ਆ।
ਜਾਂ ਠੰਡੀ ਦੇਖ ਲੈ ਇੰਨੀ ਆ, ਦੇਖ ਲੈ ਦੁਪਹਿਰਾ ਦਿਨ ਦਾ ਲੈ, ਧਾਰਾ ਹੀ ਮਾਰ ਦੇਣਾ ਲੈ।
ਠੀਕ ਆ, ਠੀਕ ਆ। ਮੁੱਠੀ ਵਾਲਾ ਥਣ, ਚਵਾਈ ਦੀ 1 ਨੰਬਰ ਆ ਜੀ। ਲਓ ਜੀ। ਠੀਕ ਹੈ ਵੀਰੇ। ਦੁਪਹਿਰੇ ਆਏ ਨਾ, ਪਸਮਾ ਹੈ ਨਹੀਂ ਥਣਾਂ ਚ। ਇਹਦੀ ਜਾਇਜ਼ ਜੀ ਡਿਮਾਂਡ
ਇਹ ਵੀ 18,000 ਚ ਮਾਨਤਾਨ ਕਰ ਦੂੰ।
ਕੁਝ ਮਾਨਤਾਨ ਜੀ।
ਹਾਂ, ਦੁੱਧ 8 ਲੀਟਰ ਆ, 7 ਦੀ ਗਾਰੰਟੀ ਆ, ਥਣਾਂ ਦੀ ਗਾਰੰਟੀ ਆ, ਭੂਰ ਛਿੱਟੇ ਦੀ ਗਾਰੰਟੀ ਆ।
ਠੀਕ ਹੈ ਵੀਰੇ। ਤੇ ਨਗ ਨੰਬਰ ਆ ਗਿਆ ਬਾਈ 4।
ਇਹਦੇ ਥੱਲੇ ਬਾਈ ਦੁੱਧ 5 ਲੀਟਰ ਆ, 4 ਮੰਨ ਕੇ ਕੋਈ ਮਰਜ਼ੀ ਆ ਜੇ।
4 ਮੰਨ ਕੇ ਆ ਜਾ,
ਥਣਾਂ ਦੀ ਓਕੇ ਹੋਊਗੀ, ਭੂਰ ਛਿੱਟੇ ਦੀ ਗਾਰੰਟੀ ਹੋਊਗੀ ਤੇ ਠੰਡੀ ਦੀ ਗਾਰੰਟੀ ਹੋਊ, ਬਿਨਾਂ ਨਿਆਣੇ ਤੋਂ ਹੀ ਬਹਿ ਜੇ।
ਠੰਡੀ ਦੀ ਗਾਰੰਟੀ। ਠੀਕ ਹੈ ਵੀਰੇ।
ਹਾਂ
ਬਾਕੀ ਰੰਗ ਪ੍ਰਿੰਟ ਵੀ ਚੰਗਾ, ਦੁੱਧ 4 ਲੀਟਰ ਮੰਨ ਕੇ ਆ ਜੇ।
ਯਾਰ, ਆਪਾਂ
ਥਣਾਂ ਦੀ ਓਕੇ ਆ ਜੀ ਜਮਾ।
ਜਮਾ ਭੂਰ ਦੀ ਛਿੱਟੇ ਦੀ ਥਣ ਵੱਧ ਘੱਟ ਹੋ ਗਿਆ, ਲੱਤ ਮਾਰ ਗਈ ਗਾਂ ਫਰੀ ਦੇ ਦੂੰ।
ਇਹਦਾ ਭਾਅ ਛੋਟਾ ਜਿਹਾ ਜਾਇਜ਼ ਜਿਹੜੇ ਲੈਣੇ ਆ।
ਇਹਦੇ ਵੀ ਲਿਆਈ ਬਹਿ ਜਾਂਦੇ ਆ ਲੈ, ਨਾਲੇ
ਠੀਕ ਆ। ਉਹ ਊਂ ਹੀ ਡਰਦੀ ਆ ਕੈਮਰੇ ਤੋਂ ਹਨਾ, ਉਵੇਂ ਗਰਮ ਹੈ ਨੀ ਗੀ।
ਲੈ ਦਿਖਾ ਦੀ ਬਰਾੜਾ।
ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੈ ਵੀਰੇ।
ਲੈ
ਇਹਦਾ ਛੋਟਾ ਜਿਹਾ ਭਾਅ ਜਮਾ ਜਿਹੜੇ ਲੈਣੇ ਆ ਉਹੀ ਦੱਸੀ,
ਇਹ 9,000 ਦੀ ਦੇ ਦੇਣੀ ਆ ਬਾਈ।
ਫ੍ਰੀ ਵਾਲੇ ਮੁੱਲ 'ਚ ਹੈ।
ਹਾਂ, ਦੁੱਧ 5 ਕਿਲੋ ਆ, 4 ਦੀ ਗਾਰੰਟੀ ਆ, ਥਣਾਂ ਦੀ ਗਾਰੰਟੀ ਆ।
ਠੀਕ ਆ ਵੀਰੇ।
ਤੇ ਇੱਕ ਜਿਹੜੀ ਵਛੇਰੀ ਆ ਬਾਈ, ਵਛੇਰੀ ਦੀ ਆਪਾਂ ਨੂੰ ਕੋਈ ਬਾਹਲੀ ਨੌਲੇਜ ਹੈ ਨਹੀਂ ਗੀ।
ਇਹ ਯਾਰ ਆਪਾਂ ਵੀ ਬਾਈ ਗੱਲ ਦੱਸ ਦਿੰਦੇ ਹਾਂ, ਸਾਡੇ ਦੂਜੇ ਬੰਦੇ ਦੀ ਰੱਖੀ ਆ ਇਹ। ਉਹ ਕੰਡਿਆਲਾ ਪਾ ਕੇ ਆਥਣ ਸਵੇਰੇ ਦਾ ਗੇੜਾ ਕਢਾਉਂਦਾ, ਹੁਣ ਉਹ ਘਰੇ ਹੈ ਨਹੀਂ।
ਕੰਡਿਆਲਾ ਪਵਾਉਂਦੀ ਆ?
ਮੈਂ ਕਹਿੰਦਾ ਆਥਣ ਸਵੇਰੇ ਦਾ।
ਸਵਾਰੀ ਵੀ ਕਰਾਉਂਦੀ ਆ ਕਿ
ਨਹੀਂ ਨਹੀਂ, ਹਲੇ ਨਹੀਂ ਬਾਈ, ਉੱਤੇ ਨਹੀਂ ਬਹਿੰਦੇ। ਹਲੇ ਤਾਂ 9 ਮਹੀਨਿਆਂ ਦੀ ਆ।
ਉੱਤੇ ਨਹੀਂ ਬਹਿੰਦੇ। ਅੱਛਾ, ਬੱਚਾ ਹੀ ਆ ਹਜੇ।
ਹਾਂ, ਇਹ ਦਿਲਬਾਗ ਰਣੀਆਂ ਵਾਲੇ ਦੀ ਪੋਤੀ ਆ ਤੇ ਦੇਵਰਾਜ ਦੀ ਧੀ ਆ। ਤੇ ਦੁੱਧ ਵਾਲੇ ਦੰਦ ਆ, 9 ਮਹੀਨੇ ਉਮਰ ਆ ਇਹਦੀ।
ਦੇਵਰਾਜ ਦੀ 9 ਮਹੀਨੇ ਉਮਰ ਆ ਜੀ, ਦਿਲਬਾਗ ਦੀ ਪੋਤੀ ਆ, ਦੇਵਰਾਜ ਦੀ ਧੀ ਆ।
ਪੋਤੀ ਆ, ਦੇਵਰਾਜ ਦੀ ਧੀ ਆ। ਤੇ ਉਮਰ ਇਹਦੀ 9 ਮਹੀਨੇ।
ਉਮਰ 9 ਮਹੀਨੇ।
ਤੇ ਮਾਂ ਇਹਦੀ ਲੀਲੀ, ਉਹ ਆਪਣੇ ਕੋਲੇ ਪਿੰਡ ਕੋਕਰੀ ਖੜੀ ਆ।
ਠੀਕ ਆ ਵੀਰੇ।
ਜਾਣੀ ਕੰਡਿਆਲਾ ਵੀ ਪਵਾਉਂਦੀ ਆ, ਜਿੱਥੇ ਮਰਜ਼ੀ ਲਈ ਫਿਰੋ ਇਹਨੂੰ।
ਠੰਡੀ ਆ ਜਾਣੀ। ਉਵੇਂ ਗਰਮ ਨਹੀਂ ਗੇ।
ਹਾਂ, ਹੁਣ ਪਤਾ ਗੱਲ ਕੀ ਆ, ਤੇ ਪਛਾੜੀ ਪਛੂੜੀ ਨਹੀਂ ਲਾਈ।
ਠੀਕ ਆ।
ਥੋੜਾ ਜਿਹਾ ਵੀ ਜਿਹੜਾ ਜਾਣੀ ਉਹ ਬੰਦਾ ਉਹਨੂੰ ਇਹਦੇ ਬਾਰੇ ਵੱਧ ਉਹ ਕੰਡਿਆਲਾ ਕਨੂਲਾ ਪਾਉਂਦਾ ਮੈਨੂੰ।
ਨੌਲੇਜ ਆ।
ਹਾਂ।
ਠੀਕ ਆ, ਇਹ ਬਈ ਤੁਸੀਂ ਆਪ ਪਰਖ ਕਰ ਲਿਓ ਕਿਉਂਕਿ
ਹਾਂ, ਇੱਕ ਗੱਲ ਦੱਸ ਦੇਣਾ ਬਾਈ, ਵਾਲ ਭੌਰੀਆਂ ਦੀ ਓਕੇ ਆ, ਜਿੰਨੀਆਂ ਉਹ ਮੈਨੂੰ ਗੱਲਾਂ ਦੱਸ ਕੇ ਗਿਆ ਵੀ ਤੂੰ ਦੱਸ ਦੀ।
ਅੱਛਾ।
ਵਾਲ ਭੌਰੀਆਂ ਦੀ ਓਕੇ ਆ ਤੇ ਪਤਾ ਨਹੀਂ ਹੁੰਦਾ ਹੋਊ ਘੋੜੀਆਂ ਜਾਣੀ ਇਹ ਕੋਈ ਵਾਲ ਭੌਰੀਆਂ ਦਾ ਸਾਰੇ ਐਨ ਓਕੇ ਆ।
ਉਹ ਕੀ ਹੁੰਦਾ? ਹੁੰਦਾ ਹੋਊਗਾ ਕੁਛ, ਚਲੋ। ਜਾਣੀ ਉਹ ਸਾਰੇ ਪਾਸੋਂ ਓਕੇ ਆ ਪੰਜਾਬੀ ਚ।
ਹਾਂ, ਕੋਈ ਇਹ ਚ ਪ੍ਰੋਬਲਮ, ਨਿਆਣਾ ਪਾ ਕੇ ਉਹਦਾ 2-2.5 ਕਿਲੋਮੀਟਰ ਬਾਅਦ ਤੋਰ ਕੇ ਲੈ ਜਾਂਦਾ, ਤੋਰ ਕੇ।
ਜਾਇਜ਼ ਡਿਮਾਂਡ ਇਹਦੀ?
ਇਹਦੀ ਫੋਨ ਤੇ ਕਰਾਂਗੇ।
ਇਹਦੀ ਫੋਨ ਤੇ ਹੋਊ।
ਕਿਉਂਕਿ ਮੈਨੂੰ ਨਹੀਂ ਪਤਾ ਉਹਨੇ ਕੀ ਮੰਗਣਾ ਬਾਈ।
ਠੀਕ ਆ।
ਨੰਬਰ ਮੇਰਾ ਹੀ ਹੋਊਗਾ, ਪਰ ਗੱਲ ਉਹ ਕਰੂਗਾ।
ਠੀਕ ਆ ਵੀਰੇ।
ਹਾਂ, ਬਾਕੀ ਜਿਹਨੇ ਲੈਣੀ ਇੱਥੇ ਆ ਕੇ ਦੇਖ ਪਰਖ ਕਰ ਲੈ।
ਬਾਕੀ ਨੰਬਰ ਸਕਰੀਨ ਤੇ ਲੱਗਾ, ਆਪਦੀ ਪਰਖ ਕਰ ਲੈ ਜੀ। ਧੰਨਵਾਦ।